ਜਦ ਜਦ ਵੀ ਟੁੱਟਿਆ ਜੋੜਿਆ ਤੂੰ ਇੱਕ ਲੈ ਕੇ ਲੱਖਾਂ ਮੋੜੇ।
ਕਈਆਂ ਨੂੰ ਚੁਗਲੀ ਕਰਨ ਦੀ ਬੜੀ ਵਾਦੀ ਹੁੰਦੀ ਹੈ ਵੀ ਨਾ ਆਪ ਖੁਸ਼ ਰਹਿਣਾ ਤੇ ਨਾ ਪਿੰਡ ਨੂੰ ਹੀ ਵਸਣ ਦੇਣਾ। ਇਹਦੀ ਗੱਲ ਸੁਣੀ ਤੇ ਇਹਦੇ ਕੰਨਾਂ 'ਚ, ਇਹਦੀ ਸੁਣੀ ਤੇ ਇਹਦੇ ਕੰਨ, ਵੀ ਅੱਗ ਲਾਊ ਜੰਤਰ ਹੁੰਦੇ ਨਾ ਕਈ, ਵੀ ਅੱਗ ਹੀ ਬਾਲਣੀ ਹੈ। ਚੁਗਲ ਬੰਦਾ ਚਾਕਰੀ 'ਚ ਹੀ ਰਹਿੰਦਾ ਨਾ, ਗੱਲਾਂ ਸੁਣ ਕੇ ਹੋਰ ਕੋਲ ਕਰੇਗਾ। ਇਦਾਂ ਸਾਧੂ ਜਿਹੜੇ ਨੇ ਨਾ, ਇਬਾਦਤ ਬੰਦਗੀ ਕਰਕੇ ਵਿਕਾਰਾਂ ਨੂੰ ਆਪਣੇ ਚਾਕਰ ਬਣਾ ਲੈਂਦੇ ਨੇ, ਕਾਮ ਕ੍ਰੋਧ ਨੂੰ ਗੁਲਾਮ ਵੀ ਬਣਾ ਲੈਂਦੇ ਨੇ, ਦੂਤ ਬਣਾ ਲੈਂਦੇ ਨੇ।
ਗੁਰੂ ਗੋਬਿੰਦ ਸਿੰਘ ਜੀ ਨੇ ਨੀਲਾ ਚੋਲਾ ਰੰਗਣ ਵਾਲੇ ਲਲਾਰੀ ਦੀ ਕਿਹੜੀ ਮਨੋਕਾਮਨਾ ਪੂਰੀ ਕੀਤੀ? ਜਦੋਂ ਗਨੀ ਖਾਂ ਤੇ ਨਬੀ ਖਾਂ ਨੂੰ ਪਤਾ ਲੱਗਾ ਕਿ ਮੁਗਲ ਫੌਜਾਂ ਗੁਰੂ ਜੀ ਦਾ ਪਿੱਛਾ ਕਰ ਰਹੀਆਂ ਸਨ, ਤਾਂ ਉਹਨਾਂ ਨੇ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਦੂਰ ਲੈ ਕੇ ਜਾਣ ਦੀ ਤਿਆਰੀ ਕੀਤੀ। ਉਹਨਾਂ ਨੇ ਮਾਤਾ ਹਰਦੇਈ ਵੱਲੋਂ ਗੁਰੂ ਜੀ ਨੂੰ ਭੇਟ ਕੀਤੇ ਬਸਤਰ ਨੀ।